ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ ਸੋਚ ਰਿਹਾ ਸੀ ਬੈਠਾ, ਮਨੋਵਿਗਿਆਨ ਕਹਿੰਦੀ ਹੈ ਕਿ ਕਿਸੇ ਇੱਕ ਵੀ ਵਿਸ਼ੇ ਤੇ ਇੱਕੋ ਸਮੇਂ 3 ਘੰਟੇ ਤੋਂ ਵੱਧ ਸਰੋਤਾ ਸੁਣ ਨਹੀਂ ਸਕਦਾ। ਲੇਕਿਨ ਇਹ ਅੱਜ ਗੁਰੂ ਦੀ ਕਿਰਪਾ ਹੈ ਜਾਂ ਗੁਰੂ ਦੀ ਕਲਾ ਕਿ 7-8 ਘੰਟੇ ਹੋ ਚੁੱਕੇ ਨੇ, ਲੇਕਿਨ ਕਿਸੇ ਵੀ ਸਰੋਤੇ ਨੇ ਮਤਲਬ ਆਪਣੇ ਸੁਣਨ ਨੂੰ ਜਾਂ ਬੁਲਾਰੇ ਨੇ ਬੋਲਣ ਤੋਂ ਝਿਜਕ ਨਹੀਂ ਮੰਨੀ। ਸੋ ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਸ਼ਬਦ ਗੁਰੂ ਦੀ ਇਸ ਉਸਤਤ ਦੇ ਵਿੱਚ ਆਪਣੀ ਛੋਟੀ ਜਿਹੀ ਭੇਟ ਕਰ ਰਿਹਾ। ਵਾਹ ਵਾਹ ਬਾਣੀ ਨਿਰੰਕਾਰ ਦੀ ਹੈ, ਗੁਰੂ ਗ੍ਰੰਥ ਸਾਹਿਬ ਤੇ ਕਵਿਤਾ ਹੈ, ਪੇਸ਼ ਕਰ ਰਿਹਾ। ਨੇਰੇ ਲਈ ਚਾਨਣ, ਅੰਨੇ ਲਈ ਲਾਠੀ, ਮਾਰਗ ਭੁੱਲਿਆਂ ਤਾਈਂ ਦਿਖਾਏ ਬਾਣੀ। ਕੰਧ ਕੂੜ ਦੀ ਜਰਾ ਨਾ ਰਹਿਣ ਦੇਵੇ, ਸਿਰਫ ਸੱਚ ਦੀ ਸੋਝੀ ਕਰਾਏ ਬਾਣੀ। ਪਾਣੀ ਜਿਵੇਂ ਹੈ ਤਨ ਨੂੰ ਸਾਫ਼ ਕਰਦਾ, ਮੈਲ ਮਨ ਦੀ ਉਵੇਂ ਗਵਾਏ ਬਾਣੀ। ਭਰਮ ਅਤੇ ਅਗਿਆਨਤਾ ਦੂਰ ਕਰਕੇ ਉਂਗਲ ਗਿਆਨ ਦੀ ਸਾਨੂੰ ਫੜਾਏ ਬਾਣੀ। ਭਰਮ ਅਤੇ ਅਗਿਆਨਤਾ ਦੂਰ ਕਰਕੇ ਉਂਗਲ ਸੱਚ ਦੀ ਸਾਨੂੰ ਫੜਾਏ ਬਾਣੀ। ਤਨ ਮਨ ਵਿੱਚ ਇੱਕ ਤਰੰਗ ਛੇੜੇ, ਜੇਕਰ ਸੁਣਨ ਦੀ ਜਾਚ ਆ ਜਾਏ ਸਾਨੂੰ। ਸੁਣਨ ਦੀ ਸਾਨੂੰ ਜਾਚ ਨਹੀਂ ਹੈਗੀ। ਤਨ ਮਨ ਵਿੱਚ ਇੱਕ ਤਰੰਗ ਛੇੜੇ, ਜੇਕਰ ਸੁਣਨ ਦੀ ਜਾਚ ਆ ਜਾਏ ਸਾਨੂੰ। ਦੁੱਖਾਂ ਪਾਪਾਂ ਕਲੇਸ਼ਾਂ ਦਾ ਨਾਸ ਕਰਦੀ, ਆਨੰਦ ਇੱਕ ਅਨੂਠਾ ਦਿਖਾਏ ਸਾਨੂੰ। ਸੁਰਤ ਟਿਕੀ ਤੋਂ ਇੱਕ ਵਿਸਮਾਦ ਛਾਵੇ, ਡਿੱਗਣ ਡੋਲਣ ਤੋਂ ਸਦਾ ਬਚਾਏ ਸਾਨੂੰ। ਊਚ ਨੀਚ ਦੇ ਵਿਤਕਰੇ ਦੂਰ ਕਰਦੀ, ਸਮ ਦ੍ਰਿਸ਼ਟੀ ਦੀ ਜਾਚ ਸਿਖਾਏ ਸਾਨੂੰ। ਊਚ ਨੀਚ ਦੇ ਵਿਤਕਰੇ ਦੂਰ ਕਰਦੀ, ਸਮ ਦ੍ਰਿਸ਼ਟੀ ਦੀ ਜਾਚ ਸਿਖਾਏ ਸਾਨੂੰ। ਸਤਿ ਸ਼੍ਰੀ ਅਕਾਲ। ਰਿਹਾ ਸ਼ੁਰੂ ਤੋਂ ਸ਼ਬਦ ਹੈ ਗੁਰੂ ਸਾਡਾ, ਵਾਹ ਵਾਹ ਬਾਣੀ ਨਿਰੰਕਾਰ ਦੀਏ। ਮੇਟ ਦਿੰਦੀ ਏ ਪਸਰੀ ਧੁੰਦ ਚਾਈ, ਚਾਰੇ ਪਾਸੇ ਇਹ ਚਾਨਣ ਖਿਲਾਰ ਦੀਏ। ਛਾਏ ਅੰਬਰਾਂ ਤੇ ਕਾਲੇ ਬੱਦਲਾਂ ਚੋਂ ਬਿਜਲੀ ਜਿਵੇਂ ਲਿਸ਼ਕਾਰੇ ਪਈ ਮਾਰਦੀ ਏ। ਧੁਨ ਨਾਮ ਅਗੰਮੀ ਦੀ ਜਦੋਂ ਵੱਜੇ, ਸੀਨੇ ਤਪਦਿਆਂ ਦੇ ਤਾਈਂ ਠਾਰਦੀ ਏ। ਧੁਨ ਨਾਮ ਅਗੰਮੀ ਦੀ ਜਦੋਂ ਵੱਜੇ, ਸੀਨੇ ਤਪਦਿਆਂ ਦੇ ਤਾਈਂ ਠਾਰਦੀ ਏ। ਇੱਕੋ ਜੋਤ ਚੋਂ ਉਪਜਿਆ ਜੱਗ ਸਾਰਾ, ਇੱਕੋ ਜੋਤ ਚੋਂ ਉਪਜਿਆ ਜੱਗ ਸਾਰਾ, ਉਸੇ ਜੋਤ ਚੁਤਰਫੀ ਹੈ ਨੂਰ ਕੀਤਾ। ਨਾ ਹੀ ਜਾਤ ਤੇ ਨਾ ਹੀ ਹੈ ਪਾਤ ਉਹਦੀ, ਨਿਰਗੁਣ ਗੁਣਾਂ ਦੇ ਨਾਲ ਭਰਪੂਰ ਕੀਤਾ। ਬਾਣੀ ਭੇਦ ਮੇਟੇ ਰੰਗ ਨਸਲ ਵਾਲੇ, ਬਾਣੀ ਭੇਦ ਮੇਟੇ ਰੰਗ ਨਸਲ ਵਾਲੇ, ਹਰ ਥਾਂ ਰਮਿਆ ਰਾਮ ਹਜ਼ੂਰ ਕੀਤਾ। ਰਾਜਾ ਰੰਕ ਸਭ ਨੂੰ ਇੱਕੋ ਸੇਧ ਦੇਵੇ, ਲੁੱਟ ਜ਼ੁਲਮ ਤਾਈਂ ਚਕਨਾ ਚੂਰ ਕੀਤਾ। ਰਾਜਾ ਰੰਕ ਸਭ ਨੂੰ ਇੱਕੋ ਸੇਧ ਦੇਵੇ, ਲੁੱਟ ਜ਼ੁਲਮ ਤਾਈਂ ਚਕਨਾ ਚੂਰ ਕੀਤਾ। ਇੱਕੋ ਪ੍ਰਭੂ ਸਾਡਾ, ਇੱਕੋ ਗੁਰੂ ਸਾਡਾ, ਉਹਦਾ ਘਰ ਇੱਕੋ, ਉਹਦਾ ਦਰ ਇੱਕੋ। ਇੱਕੋ ਪ੍ਰਭੂ ਸਾਡਾ, ਇੱਕੋ ਗੁਰੂ ਸਾਡਾ, ਉਹਦਾ ਘਰ ਇੱਕੋ, ਉਹਦਾ ਦਰ ਇੱਕੋ। ਡਰ ਮਨਾਂ ਚੋਂ ਸਾਰੇ ਕਾਫੂਰ ਹੁੰਦੇ, ਜੇਕਰ ਰੱਖੀਏ ਮਾਲਕ ਦਾ ਡਰ ਇੱਕੋ। ਇੱਕੋ ਪ੍ਰੇਮ ਮਾਰਗ ਉੱਤੇ ਚੱਲ ਕੇ ਤੇ ਉਹਦੇ ਕੋਲ ਜਾਣ ਦਾ ਰਸਤਾ ਵੀ ਇੱਕੋ ਹੀ ਹੈ। ਇੱਕੋ ਪ੍ਰੇਮ ਮਾਰਗ ਉੱਤੇ ਚੱਲ ਕੇ ਤੇ ਲੱਭ ਸਕਦੇ ਹਾਂ ਉਸ ਦਾ ਘਰ ਇੱਕੋ। ਬਾਣੀ ਕੰਤ ਰਿਝਾਣ ਦਾ ਵੱਲ ਦੱਸੇ, ਨਾਰਾਂ ਅਸੀਂ ਸਭੇ ਉਹ ਨਰ ਇੱਕੋ। ਬਾਣੀ ਕੰਤ ਰਿਝਾਣ ਦਾ ਵੱਲ ਦੱਸੇ, ਅਸੀਂ ਵੋਢੀਆਂ ਤੇ ਸਾਂਝਾ ਵਰ ਇੱਕੋ। ਕਰਮ ਕਾਂਡ ਨਾ ਉਹਨੂੰ ਮਨਜ਼ੂਰ ਕੋਈ, ਕਰਮ ਕਾਂਡ ਨਾ ਉਹਨੂੰ ਮਨਜ਼ੂਰ ਕੋਈ। ਬਾਣੀ ਆਖਦੀ ਭੁੱਖਾ ਉਹ ਪਿਆਰ ਦਾ ਏ, ਜਪਾਂ ਤਪਾਂ ਤੇ ਨਾਹੀ ਉਹ ਰੀਝਦਾ ਏ। ਜਪਾਂ ਤਪਾਂ ਤੇ ਨਾਹੀ ਉਹ ਰੀਝਦਾ ਏ, ਵੇਸ ਭੇਖ ਨੂੰ ਦਰੋਂ ਦੁਰਕਾਰਦਾ ਏ। ਵਰਤ ਪੂਜਾ ਨਾ ਤੀਰਥੀ ਉਹ ਮਿਲਦਾ, ਬਾਰੰਬਾਰ ਇਹ ਸ਼ਬਦ ਪੁਕਾਰਦਾ ਏ। ਨਿਰਮਲ ਕਰਮ ਜਿਸਦੇ ਹਿਰਦੇ ਨਾਮ ਉਹਦਾ, ਬਣਦਾ ਮੀਤ ਉਹ ਉਸ ਨਿਰੰਕਾਰ ਦਾ ਏ। ਨਿਰਮਲ ਕਰਮ ਜਿਸਦੇ ਹਿਰਦੇ ਨਾਮ ਉਹਦਾ, ਬਣਦਾ ਮੀਤ ਉਹ ਉਸ ਨਿਰੰਕਾਰ ਦਾ ਏ। ਬਾਣੀ ਸਾਗਰ ਅਥਾਹ ਗਿਆਨ ਦਾ ਏ, ਬਾਣੀ ਸਾਗਰ ਅਥਾਹ ਗਿਆਨ ਦਾ ਏ। ਆਓ ਰੱਜ ਰੱਜ ਕੇ ਗੋਤੇ ਲਾ ਲਈਏ। ਗੁਪਤ ਨਾਮ ਬਾਣੀ ਪ੍ਰਗਟ ਕਰ ਦਿੰਦੀ। ਨਾਮ ਹੈ ਜਿਹੜਾ ਉਹ ਬਾਣੀ ਦੇ ਵਿੱਚੋਂ ਹੀ ਹੈ, ਇਸ ਬਾਣੀ ਤੇ ਹਰਨਾਮ ਪਾਏਂਦਾ। ਗੁਪਤ ਨਾਮ ਬਾਣੀ ਪ੍ਰਗਟ ਕਰ ਦਿੰਦੀ, ਨਾਮ ਰਾਹੀਂ ਅਨਾਮੀ ਨੂੰ ਪਾ ਲਈਏ। ਗੁਰੂ ਕਦੇ ਮਨੁੱਖ ਨੂੰ ਸਮਝੀਏ ਨਾ, ਸ਼ਬਦ ਗੁਰੂ ਨੂੰ ਸੀਸ ਝੁਕਾ ਲਈਏ। ਸੁਰਤ ਸ਼ਬਦ ਰਤੀ ਹਉਮੈ ਨਾਸ ਹੋਵੇ, ਜੀਵਨ ਮੁਕਤ ਫਿਰ ਇਦਾਂ ਕਹਾ ਲਈਏ। ਸੁਰਤ ਸ਼ਬਦ ਰਤੀ ਹਉਮੈ ਨਾਸ ਹੋਵੇ, ਜੀਵਨ ਮੁਕਤ ਫਿਰ ਇਦਾਂ ਕਹਾ ਲਈਏ। ਆਖਰੀ ਬੰਦ ਜੀ। ਪਰਨ ਕਰੋ ਝੁਕੀਏ ਗੁਰੂ ਗ੍ਰੰਥ ਅੱਗੇ, ਪਰਨ ਕਰੋ ਝੁਕੀਏ ਗੁਰੂ ਗ੍ਰੰਥ ਅੱਗੇ, ਕਿਸੇ ਹੋਰ ਦਰ ਦੀ ਸਾਨੂੰ ਲੋੜ ਕੋਈ ਨਾ।
ਰੂਹ ਅਤੇ ਰੂਹ ਦਾ ਸਾਈਂ ਇੱਕ ਕਰਦੇ, ਰੂਹ ਅਤੇ ਰੂਹ ਦਾ ਸਾਈਂ ਇੱਕ ਕਰਦੇ, ਸ਼ਬਦ ਗੁਰੂ ਵਰਗਾ ਹੋਰ ਜੋੜ ਕੋਈ ਨਾ। ਦੁਬਿਧਾ ਮਾਰ ਮੁਰਾਦ ਹਰ ਕਰੇ ਪੂਰੀ, ਦੁਬਿਧਾ ਮਾਰ ਮੁਰਾਦ ਹਰ ਕਰੇ ਪੂਰੀ, ਏਸ ਦਰ ਝੁਕਿਆਂ ਰਹੇ ਥੋੜ ਕੋਈ ਨਾ। ਬਾਣੀ ਵੱਲ ਨੂੰ ਕਦਮ ਰੁਪਾਲ ਮੋੜੋ, ਇਹ ਤੋਂ ਵੱਖਰਾ ਲੱਭਣਾ ਮੋੜ ਕੋਈ ਨਾ। ਬਾਣੀ ਵੱਲ ਨੂੰ ਕਦਮ ਰੁਪਾਲ ਮੋੜੋ, ਇਹ ਤੋਂ ਵੱਖਰਾ ਲੱਭਣਾ ਮੋੜ ਕੋਈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।